ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ ਹੀ ਹੈ, ਆਪਾਂ ਡੇਲੀ ਸੇਲ ਪਰਚੇਜ਼ ਦੀਆਂ ਵੀਡੀਓ ਤੁਹਾਡੇ ਲਈ ਸ਼ੇਅਰ ਕਰਦੇ ਹਾਂ। ਤੇ ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਜ਼ਰੂਰ ਦਬਾ ਲਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਕਿਸਾਨ ਵੀਰੋ, ਜਿਹੜੇ ਵੀ ਵੀਰ ਨੇ ਕੋਈ ਐਡ ਪਵਾਉਣੀ ਹੈ, ਉਹ ਆਪਾਂ ਨੂੰ ਹੇਠਾਂ ਦਿੱਤੇ WhatsApp number ਦੇ ਉੱਪਰ ਪੰਜ ਤੋਂ ਸੱਤ ਫੋਟੋਆਂ ਚੀਜ਼ ਦੀਆਂ ਤੇ ਜਾਂ ਇੱਕ ਤੋਂ ਲੈ ਕੇ ਡੇਢ ਮਿੰਟ ਦੀ ਵੀਡੀਓ ਤੇ ਨਾਲ ਸਾਰੀ ਡਿਟੇਲ ਸੈਂਡ ਕਰ ਦੇਵੇ, ਆਪਾਂ ਉਹਦੀ ਬਿਲਕੁਲ ਫ੍ਰੀ ਦੇ ਵਿੱਚ ਐਡ ਕਰ ਦਾਂਗੇ। ਤੇ ਕਿਸਾਨ ਵੀਰੋ, ਅੱਜ ਆਪਣੇ ਕੋਲ ਜਿਹੜਾ ਆਇਆ john deere ਤਿਰਵੰਜਾ ਦਸ double P T O double distributor, demand ਹੈ ਚਾਰ ਲੱਖ ਸੱਤਰ ਹਜ਼ਾਰ ਰੁਪਈਆ। ਫੋਨ ਨੰਬਰ ਕਿਸਾਨ ਵੀਰ ਦਾ ਦਿੱਤਾ ਹੋਇਆ। ਤੁਸੀਂ ਟਰੈਕਟਰ ਜੇ ਲੈਣਾ ਤਾਂ ਬਾਹ ਕੇ, ਚਲਾ ਕੇ, ਤਸੱਲੀ ਕਰਕੇ ਆਪਣੀ ਫੇਰ ਟਰੈਕਟਰ ਪਰਚੇਜ਼ ਕਰਨਾ ਹੈ ਤੇ ਟਰੈਕਟਰ ਦੀ ਫੁੱਲ ਗਾਰੰਟੀ ਹੋਵੇਗੀ ਮਾਲਕ ਵੀਰ ਦੀ। ਤੇ ਅੱਗੇ ਫੇਰ ਕਿਸਾਨ ਵੀਰੋ, ਆਪਣੇ ਕੋਲ ਐਲ ਟੀ ਮਾਡਲ ਦੋ ਹਜ਼ਾਰ ਪੰਜ ਮਾਡਲ ਤਿਰਵੰਜਾ ਦਸ ਆਇਆ ਤੇ ਇਹਦੀ ਡਿਮਾਂਡ ਹੈ ਚਾਰ ਲੱਖ ਰੁਪਈਆ ਤੇ ਫੋਨ ਨੰਬਰ ਕਿਸਾਨ ਵੀਰ ਦਾ ਦਿੱਤਾ ਹੋਇਆ ਹੈਗਾ। ਤੁਸੀਂ ਕਿਸਾਨ ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਬਾਹ ਕੇ, ਚਲਾ ਕੇ ਚੈੱਕ ਕਰ ਸਕਦੇ ਹੋ। ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਪਿਆ, ਜਿੱਦਾਂ ਦੋ ਹਜ਼ਾਰ ਪੰਜ ਮਾਡਲ ਟਰੈਕਟਰ ਹੈ, ਬਹੁਤ ਟੌਪ ਦਾ ਟਰੈਕਟਰ ਪਿਆ। ਤੇ ਅੱਗੇ ਕਿਸਾਨ ਵੀਰੋ, ਆਪਣੇ ਕੋਲ ਆ ਜਾਂਦਾ swaraj ਅੱਠ ਸੌ ਪਚਵੰਜਾ ਮਾਡਲ ਦੋ ਹਜ਼ਾਰ ਵੀਹ, ਪੰਜਾਹ ਪੈਸੇ ਟਾਇਰ ਨੇ, ਡਿਮਾਂਡ ਛੇ ਲੱਖ ਦਸ ਹਜ਼ਾਰ ਰੁਪਈਆ। ਕਿਸਾਨ ਵੀਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਫੋਨ ਕਰਕੇ ਟਰੈਕਟਰ ਬਾਰੇ ਪਤਾ ਕਰ ਸਕਦੇ ਹੋ ਤੇ ਟਰੈਕਟਰ ਦੀ ਜਿਹੜੀ ਜਾਣਕਾਰੀ ਹੈ ਵੀਰ ਤੋਂ ਲੈ ਸਕਦੇ ਹੋ। ਤੇ ਲੈਣ ਵੇਲੇ ਟਰੈਕਟਰ ਬਾਹ ਕੇ, ਚਲਾ ਕੇ, ਤਸੱਲੀ ਕਰਕੇ ਤੁਸੀਂ ਲੈਣਾ। ਤੇ ਅੱਗੇ ਕਿਸਾਨ ਵੀਰੋ, ਆਪਣੇ ਕੋਲ ਆ ਜਾਂਦਾ ਗਾ ਸ਼ਕਤੀਮਾਨ ਦਾ ਰੋਟਾਵੇਟਰ ਦਸ ਫੁੱਟ ਮਾਡਲ ਦੋ ਹਜ਼ਾਰ ਅਠਾਰਾਂ, ਡਿਮਾਂਡ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ। ਫੋਨ ਨੰਬਰ ਕਿਸਾਨ ਵੀਰ ਦਾ ਦਿੱਤਾ ਹੋਇਆ, ਜਿਹਨੇ ਲੈਣਾ ਗਾ ਕਿਸਾਨ ਵੀਰ ਨਾਲ ਕੰਟੈਕਟ ਕਰਕੇ ਸਾਰੀ ਡਿਟੇਲ ਲੈ ਕੇ ਤੇ ਫਿਰ ਰੂਟਾਵੇਟਰ ਨੂੰ ਜਿਹੜਾ ਪਰਚੇਜ਼ ਕਰ ਸਕਦਾ। ਰੂਟਾਵੇਟਰ ਜਿੱਦਾਂ ਛੇ ਸਾਲ ਹੋ ਗਏ ਤੇ ਬਹੁਤ ਸਾਫ਼ ਪਿਆ ਤੇ ਤੁਸੀਂ ਖਰੀਦਣਾ ਤਾਂ ਤੁਸੀਂ ਕਿਸਾਨ ਵੀਰ ਨਾਲ ਕੰਟੈਕਟ ਕਰੋ। ਅੱਗੇ ਆ ਜਾਂਦਾ ਫੋਰਡ ਛੱਤੀ ਵੀਹ ਮਾਡਲ ਉੱਨੀ ਸੌ ਪਚਾਨਵੇਂ, ਪੂਰਾ ਵਧੀਆ ਪਿਆ ਏ ਤੇ ਟਾਇਰ ਵੀ ਵਧੀਆ ਨੇਗੇ, ਇੰਜਨ, ਗੇਅਰ, ਲਿਫਟ ਪੰਪ ਦੀ ਫੁੱਲ ਓਕੇ ਗਾਰੰਟੀ ਹੈ। ਕਿਸਾਨ ਵੀਰ ਦਾ ਨੰਬਰ ਦਿੱਤਾ ਹੋਇਆ ਤੇ ਡਿਮਾਂਡ ਕਿਸਾਨ ਵੀਰ ਤੁਹਾਨੂੰ ਫੋਨ ਦੇ ਉੱਪਰ ਆਪ ਦੱਸੂਗਾ। ਜਿਹੜੇ ਵੀਰ ਨੇ ਟਰੈਕਟਰ ਲੈਣਾ, ਉਹ ਟਰੈਕਟਰ ਨੂੰ ਬਾਹ ਕੇ, ਚਲਾ ਕੇ, ਚੈੱਕ ਕਰਕੇ ਲੈ ਸਕਦਾ। ਤੇ ਅੱਗੇ ਕਿਸਾਨ ਵੀਰ, ਆਪਣੇ ਕੋਲ ਆ ਜਾਂਦਾ ਰਾਇਲ ਐਨਫੀਲਡ ਬੁਲੇਟ ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ ਹੈ, ਆਲ ਓਰੀਜਨਲ ਹੈ, ਕੈਸ਼ ਕਾਪੀ ਹੈ। ਕਿਸਾਨ ਵੀਰ, ਸੌਰੀ, ਜਿਹੜੇ ਵੀਰ ਨੇ ਵੇਚਣਾ ਉਹਦਾ ਨੰਬਰ ਉੱਪਰ ਦਿੱਤਾ ਹੋਇਆ ਤੇ ਜਿਹੜੇ ਵੀਰ ਨੇ ਵੀ ਇਹ ਖਰੀਦਣਾ ਤਾਂ ਉਹ ਵੀਰ ਨਾਲ ਕੰਟੈਕਟ ਕਰਕੇ ਇਹਨੂੰ ਪਰਚੇਜ਼ ਕਰ ਸਕਦਾ। ਤੇ ਇਸੇ ਤਰ੍ਹਾਂ ਕਿਸਾਨ ਵੀਰੋ, ਆਪਾਂ ਵਧੀਆ ਤੋਂ ਵਧੀਆ ਤੁਹਾਡੇ ਲਈ ਆਈਟਮਾਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।